ਹੁਣ ਅਰਦਾਸ ਤਾਂ ਕਰ ਲਈ ਗਿਆਨੀ ਕੁਲਦੀਪ ਸਿੰਘ ਹੁਣਾਂ ਨੇ, ਸਾਰਾ ਹੋ ਗਿਆ। ਉਸ ਅਕਾਲ ਪੁਰਖ ਦਾ ਬਹੁਤ ਧੰਨਵਾਦ ਆ। ਸਾਨੂੰ 6 ਜੂਨ ਦੇ ਦਿਨ ਦੇ ਉੱਤੇ ਇਹੋ ਜਿਹੀਆਂ ਟੀਕਾ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ। ਹੁਣ ਅੱਜ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਹੁਣਾਂ ਨੇ, ਗੜਗੱਜ ਸਾਹਿਬ ਨੇ ਇੱਥੇ ਰਹਿਣਾ, ਬਾਬਿਆਂ ਨੇ ਵੀ ਇੱਥੇ ਰਹਿਣਾ। ਆਪਾਂ ਨੂੰ ਜਿਹੜਾ ਕੋਈ ਹੈ ਉਹ ਕਰਨਾ ਚਾਹੀਦਾ, ਪਰ ਇਸ ਦਿਨ ਤੇ ਨਹੀਂ ਸੀ ਹੋਣਾ ਚਾਹੀਦਾ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਬੜਾ ਪੀਸਫੁਲੀ ਢੰਗ ਦੇ ਨਾਲ ਇਹ ਸਾਰਾ ਜਿਹੜਾ ਨੇਪਰੇ ਚੜਿਆ। ਪਰ ਅਰਦਾਸ ਵਿੱਚ ਕਿਹਾ ਗਿਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਜੇ ਇਕੱਤਰ ਹੋਣ ਦੀ ਗੱਲ ਆ ਤੇ ਫੇਰ ਪੰਥ ਨੂੰ ਪ੍ਰੈਫਰੈਂਸ ਦੇਣੀ ਚਾਹੀਦੀ ਆ, ਨਾ ਕਿ ਟਾਸਕ ਫੋਰਸ ਨੂੰ। ਇੱਕ ਤਰ੍ਹਾਂ ਨਾਲ ਦੱਸਿਆ ਜਾ ਰਿਹਾ ਕਿ ਅਸੀਂ ਚੁਣੇ ਹੋਏ ਨਹੀਂ, ਅਸੀਂ ਚੁੰਬੜੇ ਹੋਏ ਆ। ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਉਹ ਹਮੇਸ਼ਾ ਵਾਸਤੇ ਸਾਰੀ ਸੰਗਤ ਦੀ ਹਿਰਦਿਆਂ ਦੀ ਤਰਜਮਾਨੀ ਕਰਦੇ ਆ। ਇਹ ਜਿਹੜਾ ਬੰਦ ਆ, ਇਹ ਜਿਹੜੀ ਚੀਸ ਆ, ਛੋਟੇ ਛੋਟੇ ਬੱਚੇ, ਬੀਬੀਆਂ, ਨੌਜਵਾਨਾਂ ਦੀ ਸ਼ਹਾਦਤ ਨੂੰ ਲੈ ਕੇ ਬੰਦ ਆ। ਤੇ ਮੇਰਾ ਖਿਆਲ ਆ ਕੋਈ ਇਹੋ ਜਿਹਾ ਅੰਮ੍ਰਿਤਸਰ ਵਾਸੀ ਨਹੀਂ ਹੈਗਾ ਕਿ ਜਿਹਨੂੰ ਲੋੜ ਪਵੇ ਕਹਿਣ ਦੀ। ਉਹ ਸਮਝਦੇ ਆ, ਇੱਕ ਦਿਨ ਆਪਣਾ ਕਾਰੋਬਾਰ ਬੰਦ ਕਰਕੇ ਉਹ ਆਪਣੇ ਵਿਛੜੇ ਹੋਏ ਵੀਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ ਸ਼ਰਧਾਂਜਲੀ ਦਿੰਦੇ ਆ।
ਆਪਰੇਸ਼ਨ ਬਲੂ ਸਟਾਰ ਜੂਨ 1984 ਨੂੰ ਲੈ ਕੇ ਜਿੱਥੇ ਕਿ ਅੱਜ ਪਾਠ ਦੇ ਭੋਗ ਵੀ ਪਾਏ ਜਾਣੇ ਸੀਗੇ, ਕਿਉਂਕਿ 6 ਜੂਨ ਹੈ, ਜਥੇਬੰਦੀਆਂ, ਵੱਖ-ਵੱਖ ਜਥੇਬੰਦੀਆਂ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਪਹੁੰਚ ਰਹੀਆਂ ਨੇ, ਤਾਂ ਉੱਥੇ ਸਾਡੇ ਨਾਲ ਸੁਖਜੀਤ ਸਿੰਘ ਖੋਸਾ ਜੀ ਮੌਜੂਦ ਹੈਗੇ ਨੇ। ਤਾਂ ਸਭ ਤੋਂ ਪਹਿਲਾਂ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ, ਅੱਜ ਤੁਸੀਂ ਇੱਥੇ ਪਹੁੰਚੇ ਹੋ, ਹਾਲਾਂਕਿ ਜ਼ਰੂਰ ਕਿਉਂਕਿ ਸਿੱਖ ਕੌਮ ਦੀ ਗੱਲ ਕਰੀਏ ਤਾਂ ਵੱਖ-ਵੱਖ ਮੁੱਦੇ ਜਿਹੜੇ ਛਿੜੇ ਹੋਏ ਨੇ, ਲੰਬੇ ਸਮੇਂ ਤੋਂ ਚੱਲਦੇ ਆ ਰਹੇ ਨੇ, ਚਾਹੇ ਬੇਅਦਬੀ ਦੀ ਗੱਲ ਕਰ ਲਈਏ, ਬੰਦੀ ਸਿੰਘਾਂ ਦੀ ਗੱਲ ਕਰ ਲਈਏ, ਤਾਂ ਜਾਂ ਫਿਰ ਹੁਣ ਜਿਸ ਤਰ੍ਹਾਂ ਦੇ ਨਾਲ ਜੋ ਬਾਬਾ ਹਰਨਾਮ ਸਿੰਘ ਧੂਨਾ ਵੱਲੋਂ, ਉਹਨਾਂ ਵੱਲੋਂ ਕਿਹਾ ਗਿਆ ਕਿ ਸਿੰਘ ਸਾਹਿਬ ਜੀ ਨੂੰ ਅਰਦਾਸ ਦੇ ਵਿੱਚ ਜਾਂ ਬੇਨਤੀ ਵਿੱਚ ਉੱਥੇ ਨਹੀਂ ਆਉਣ ਦੀ ਪ੍ਰਵਾਨਗੀ ਨਹੀਂ ਹੈਗੀ, ਤਾਂ ਤੁਸੀਂ ਕਿਵੇਂ ਵੇਖਦੇ ਹੋ?
ਦੇਖੋ ਜੀ, ਇਹ ਜਿਹੜਾ ਅੱਜ ਦਾ ਦਿਹਾੜਾ ਹੈਗਾ, ਇਹ 41 ਸਾਲ ਪਹਿਲਾਂ ਜੂਨ 84 ਵਾਲੇ ਦਿਨ ਇੱਥੇ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਢਾਇਆ ਗਿਆ, ਗੁਰੂ ਗ੍ਰੰਥ ਸਾਹਿਬ ਵਿੱਚ ਗੋਲੀਆਂ ਮਾਰੀਆਂ ਗਈਆਂ। ਭਾਰਤੀ ਹਕੂਮਤ ਵੱਲੋਂ ਇੱਕ ਬਹੁਤ ਤਰ੍ਹਾਂ ਸਾਜ਼ਿਸ਼ ਦੇ ਤਹਿਤ ਲੱਖਾਂ ਹਜ਼ਾਰਾਂ ਦੀ ਗਿਣਤੀ ਵਿੱਚ ਫੌਜਾਂ, ਜਿਹਦੇ ਵਿੱਚ ਰਸ਼ੀਆ, ਬਰਤਾਨੀਆ ਸਾਰੇ ਮਿਲ ਕੇ ਇੱਕ ਸਾਂਝਾ ਆਪਰੇਸ਼ਨ ਸੀਗਾ ਤੇ ਮੁੱਠੀ ਭਰ ਸਿੱਖਾਂ ਨੇ, ਸੰਤ ਗਿਆਨੀ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਤੇ ਉਹਨਾਂ ਦੇ ਸਾਥੀਆਂ ਨੇ ਜੂਝ ਕੇ ਸ਼ਹਾਦਤ ਦੇ ਜਾਮ ਪੀਤੇ। ਪਰੰਤੂ ਅਫਸੋਸ ਆ ਕਿ ਅੱਜ ਸਾਡੇ ਸਿੱਖ ਆਪਸੀ ਝਗੜੇ ਦੇ ਵਿੱਚ ਇਹ ਜਿਹੜਾ ਮਹਾਨ ਪਵਿੱਤਰ ਦਿਹਾੜਾ ਹੈਗਾ, ਜਿਹੜਾ ਇੱਕ ਨਾਸੂਰ ਆ ਸਾਡੇ ਚੁੱਭਦਾ ਆ, ਤੇ ਅਸੀਂ ਉਹਨੂੰ ਭਰੇ ਮਨ ਨਾਲ ਯਾਦ ਕਰਦੇ ਆ, ਤੇ ਇੱਕ ਬੰਨੇ ਅਸੀਂ ਚੜ੍ਹਦੀ ਕਲਾ ਦਾ ਪ੍ਰਤੀਕ ਵੀ ਹੈ ਸਾਡਾ ਕਿ ਲੱਖਾਂ ਦੀ ਫੌਜ ਅੱਗੇ ਗੋਡਿਆਂ ਨਹੀਂ ਟਿਕੇ। ਹੁਣ ਜਿਹੜੀ ਗੱਲ ਤੁਸੀਂ ਧੁੰਮਾ ਸਾਹਿਬ ਦੀ ਕੀਤੀ ਆ, ਹੁਣ ਅਰਦਾਸ ਤਾਂ ਕਰ ਲਈ ਗਿਆਨੀ ਕੁਲਦੀਪ ਸਿੰਘ ਹੁਣਾਂ ਨੇ, ਸਾਰਾ ਹੋ ਗਿਆ। ਉਸ ਅਕਾਲ ਪੁਰਖ ਦਾ ਬਹੁਤ ਧੰਨਵਾਦ ਆ। ਸਾਨੂੰ 6 ਜੂਨ ਦੇ ਦਿਨ ਦੇ ਉੱਤੇ ਇਹੋ ਜਿਹੀਆਂ ਟੀਕਾ ਟਿੱਪਣੀਆਂ ਨਹੀਂ ਕਰਨੀਆਂ ਚਾਹੀਦੀਆਂ, ਕਿਉਂਕਿ ਹੋਰ ਦਿਨ ਬੜੇ ਨੇ। ਹੁਣ ਅੱਜ ਤੋਂ ਬਾਅਦ ਗਿਆਨੀ ਕੁਲਦੀਪ ਸਿੰਘ ਹੁਣਾਂ ਨੇ, ਗੜਗੱਜ ਸਾਹਿਬ ਨੇ ਇੱਥੇ ਰਹਿਣਾ, ਬਾਬਿਆਂ ਨੇ ਵੀ ਇੱਥੇ ਰਹਿਣਾ। ਆਪਾਂ ਨੂੰ ਜਿਹੜਾ ਕੋਈ ਹੈ ਉਹ ਕਰਨਾ ਚਾਹੀਦਾ, ਪਰ ਇਸ ਦਿਨ ਤੇ ਨਹੀਂ ਸੀ ਹੋਣਾ ਚਾਹੀਦਾ। ਇਹਦੇ ਨਾਲ ਇੱਕ ਮਾਹੌਲ ਪੈਦਾ ਹੋਇਆ ਸੀ। ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ, ਸ੍ਰੀ ਗੁਰੂ ਹਰਗੋਬਿੰਦ ਪਾਤਸ਼ਾਹ ਦਾ ਬਹੁਤ ਬਹੁਤ ਸ਼ੁਕਰਾਨਾ ਕਿ ਬੜਾ ਪੀਸਫੁਲੀ ਢੰਗ ਦੇ ਨਾਲ ਇਹ ਸਾਰਾ ਜਿਹੜਾ ਨੇਪਰੇ ਚੜਿਆ।
ਤੁਸੀਂ ਵੀ ਜਦੋਂ ਅਕਸਰ ਜਦੋਂ ਆਵਾਜ਼ ਚੁੱਕੀ ਆ ਕੌਮ ਲਈ, ਜੋ ਆਪਣਿਆਂ ਲਈ, ਲੇਕਿਨ ਹਰ ਵਾਰ ਤੁਹਾਨੂੰ ਵੀ ਕਿਤੇ ਨਾ ਕਿਤੇ ਜੋ ਪ੍ਰਸ਼ਾਸਨ ਵੱਲੋਂ ਕਹਿ ਲਈਏ ਜਾਂ ਫਿਰ ਆਪਣਿਆਂ ਵੱਲੋਂ ਕਈ ਵਾਰ ਮਾਰ ਇਹੋ ਜਿਹੀ ਪਈ ਆ ਕਿ ਅੱਗੇ ਆਣ ਖੜਨ ਲੱਗੇ, ਕਿਉਂਕਿ ਬੰਦਾ ਹਰ ਵਾਰ ਸੋਚਦਾ, ਲੇਕਿਨ ਤੁਸੀਂ ਇੱਥੇ ਪਹੁੰਚੇ ਹੋ, ਫੇਰ ਤੋਂ ਆਉਣ ਵਾਲੇ ਸਮੇਂ ਦੇ ਵਿੱਚ ਆਵਾਜ਼ ਚੁੱਕੋਗੇ ਆਪਣੇ ਲਈ?
ਦੇਖੋ ਜੀ, 328 ਸਰੂਪਾਂ ਦਾ ਮਸਲਾ ਜਿਉਂ ਦਾ ਤਿਉਂ ਆ, ਉਹ ਹਜੇ ਸੁਧਰ ਨਿਬੜਿਆ ਨਹੀਂ ਹੈ, ਉਹਦਾ ਕੋਈ ਇਹਨਾਂ ਨੇ ਥਹੁ ਪਤਾ ਨਹੀਂ ਦਿੱਤਾ। ਪਰ ਅੱਜ ਦੇ ਦਿਨ ਸਾਡੇ ਮਹਾਨ ਸ਼ਹੀਦ ਅਨੇਕਾਂ ਸਿੰਘ ਸਿੰਘਣੀਆਂ ਦੀ ਸ਼ਹਾਦਤ ਆ, ਇਹਨੂੰ ਨਤਮਸਤਕ ਹੋਣ ਆਏ ਆ। ਇਹ ਅਸੀਂ ਆਉਂਦੇ ਰਹਿਣਾ ਆ। ਪਰ ਜਿਹੜੇ ਮੁੱਦੇ ਹੈਗੇ ਆ, ਬਰਗਾੜੀ ਬੇਅਦਬੀ ਦਾ ਮੁੱਦਾ, ਬਹਿਬਲ ਕਲਾਂ ਗੋਲੀਕਾਂਡ ਦਾ ਮੁੱਦਾ, ਕੋਟਕਪੂਰਾ ਗੋਲੀਕਾਂਡ ਦਾ ਮੁੱਦਾ, ਬੰਗਾ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ, 328 ਸਰੂਪਾਂ ਦਾ ਮੁੱਦਾ, ਇਹਦੀ ਆਵਾਜ਼ ਅਸੀਂ ਚੁੱਕਦੇ ਰਹਾਂਗੇ।
ਪਰ ਜਿੱਥੇ ਤੁਸੀਂ ਕਿਹਾ ਕਿ ਅੱਜ ਸਾਰੇ ਇਕਜੁੱਟ ਹੋ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਆਉਣ, ਅੱਜ ਦੇ ਮਹਾਨ ਦਿਨ ਕਹਿ ਸਕਦੇ, ਕਿਉਂਕਿ ਸ਼ਹੀਦ ਜਿਹੜੋ ਇਸ ਦੇ ਦਿਨ ਹੋਏ ਸੀਗੇ ਸਾਡੇ ਜਿਹੜੇ ਆਪਣੇ, ਲੇਕਿਨ ਉੱਥੇ ਜਦੋਂ ਹੁਣ ਖਾਲਿਸਤਾਨ ਦੇ ਨਾਅਰੇ ਲਗਾਏ ਜਾ ਰਹੇ ਨੇ, ਲੇਕਿਨ ਕੀਰਤਨ ਦੀ ਆਵਾਜ਼ ਸ਼੍ਰੋਮਣੀ ਕਮੇਟੀ ਵੱਲੋਂ ਉੱਚੀ ਕਰ ਦਿੱਤੀ ਗਈ।
ਦੇਖੋ, ਸ਼੍ਰੋਮਣੀ ਕਮੇਟੀ ਆਵਾਜ਼ ਉੱਚੀ ਕਰਨ ਦੇ ਨਾਲ ਮਸਲਾ ਮੱਠਾ ਨਹੀਂ ਪੈਣ ਵਾਲਾ। ਇਹ ਸਿੱਖ ਹੋਮਲੈਂਡ ਦੀ ਗੱਲ ਆ। ਕੱਲ ਦਲ ਖਾਲਸਾ ਵੱਲੋਂ ਸਮੁੱਚੀਆਂ ਜਥੇਬੰਦੀਆਂ ਦੇ ਸਹਿਯੋਗ ਨਾਲ ਇੱਕ ਵੱਡਾ ਮਾਰਚ ਉਲੀਕਿਆ ਗਿਆ। ਉਹ ਸ਼ਰੇਆਮ ਬਾਹਰ ਨਾਅਰੇ ਲੱਗੇ ਨੇ, ਰਾਜ ਕਰੇਗਾ ਖਾਲਸਾ ਵੀ ਤੇ ਖਾਲਿਸਤਾਨ ਹੀ ਹੈ ਨਾ, ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਈ। ਇਹ ਛੋਟੀ ਸੋਚ ਹੈਗੀ ਆ, ਸੌੜੀ ਸੋਚ ਹੈਗੀ ਆ। ਇਦਾਂ ਮਤਲਬ ਆਪਣੇ ਬੰਦਿਆਂ ਨੂੰ ਉੱਥੇ ਬਿਠਾ ਕੇ ਦੂਜਿਆਂ ਨੂੰ ਨਾ ਬੈਠਣ ਦੇਣਾ, ਇੱਕ ਤਰ੍ਹਾਂ ਨਾਲ ਸ਼੍ਰੋਮਣੀ ਕਮੇਟੀ ਇਹ ਦੱਸ ਰਹੀ ਆ ਕਿ ਅਸੀਂ ਕਬਜ਼ੇਦਾਰ ਹਾਂ, ਤੁਸੀਂ ਹੋਰ ਕੋਈ ਹੋ। ਪਰ ਅਰਦਾਸ ਵਿੱਚ ਕਿਹਾ ਗਿਆ, ਹੋਏ ਇਕੱਤਰ ਮਿਲੋ ਮੇਰੇ ਭਾਈ, ਦੁਬਿਧਾ ਦੂਰ ਕਰੋ ਲਿਵ ਲਾਏ, ਹਰਨਾਮੇ ਕੇ ਹੋਵੋ ਜੋੜੀ, ਗੁਰਮੁਖ ਬੈਸੋ ਸਭਾ ਵਿਛਾਏ। ਜੇ ਇਕੱਤਰ ਹੋਣ ਦੀ ਗੱਲ ਆ ਤੇ ਫੇਰ ਪੰਥ ਨੂੰ ਪ੍ਰੈਫਰੈਂਸ ਦੇਣੀ ਚਾਹੀਦੀ ਆ, ਨਾ ਕਿ ਟਾਸਕ ਫੋਰਸ ਨੂੰ।
ਪਰ ਇਸ ਤਰ੍ਹਾਂ ਦੇ ਨਾਲ ਕੀਰਤਨ ਦੀ ਆਵਾਜ਼ ਉੱਚੀ ਕਰਕੇ, ਹਾਲਾਂਕਿ ਸਾਰੇ ਜਿੰਨੇ ਵੀ ਸਿੱਖ ਜਥੇਬੰਦੀਆਂ ਹੈਗੀਆਂ ਸਾਰਿਆਂ ਦੇ ਆਵਾਜ਼ ਜੇ ਕਹਿ ਲਈਏ ਤਾਂ ਖਾਲਿਸਤਾਨ ਦੇ ਨਾਅਰੇ ਜਿਹੜੇ ਉਹਨਾਂ ਵੱਲੋਂ ਲਗਾਏ ਜਾ ਰਹੇ ਨੇ, ਲੇਕਿਨ ਇਦਾਂ ਉਹਨਾਂ ਦੀ ਆਵਾਜ਼ ਨਾ ਪਹੁੰਚਣ ਦੇਣੀ ਸੰਗਤਾਂ ਤੱਕ ਕਿੰਨੀ ਕੁ
ਇਹ ਇੱਕ ਤਰ੍ਹਾਂ ਦੀ ਨੀਚ ਹਰਕਤ ਹੈਗੀ ਆ। ਕੜਾਹ ਪ੍ਰਸ਼ਾਦ ਦੀ ਦੇਗ ਵੀ ਨਹੀਂ ਮਤਲਬ ਕਿਸੇ ਨੂੰ ਲੈਣ ਦਿੱਤੀ, ਨਾ ਉਹ ਤਰੀਕੇ ਨਾਲ ਵਰਤਾਉਣ ਦਾ ਕੋਈ ਢੰਗ ਤਰੀਕਾ ਬਣਾਇਆ ਗਿਆ। ਮਤਲਬ ਇੱਕ ਤਰ੍ਹਾਂ ਨਾਲ ਦੱਸਿਆ ਜਾ ਰਿਹਾ ਕਿ ਅਸੀਂ ਚੁਣੇ ਹੋਏ ਨਹੀਂ, ਅਸੀਂ ਚੁੰਬੜੇ ਹੋਏ ਆ। ਜਿਹੜੇ ਚੁਣੇ ਹੋਏ ਨੁਮਾਇੰਦੇ ਹੁੰਦੇ ਆ, ਉਹ ਹਮੇਸ਼ਾ ਵਾਸਤੇ ਸਾਰੀ ਸੰਗਤ ਦੀ ਹਿਰਦਿਆਂ ਦੀ ਤਰਜਮਾਨੀ ਕਰਦੇ ਆ। ਉਹ ਭਾਵਨਾ ਨੂੰ, ਕਿਉਂਕਿ ਅੱਜ ਭਾਵਨਾ ਦੀ ਗੱਲ ਆ, ਅੱਜ ਭਾਵਨਾ ਦੇ ਨਾਲ ਓਤ-ਪੋਤ ਹੈਗਾ ਆ ਸਾਰਾ, ਪਰ ਭਾਵਨਾ ਦੇ ਨਾਲ ਖਿਲਵਾੜ ਕਰਨਾ, ਆਵਾਜ਼ ਨਾ ਕੱਢਣ ਦੇਣੀ, ਇਹ ਬਹੁਤ ਮੰਦਭਾਗੀ ਆ।
ਤਾਂ ਅੱਜ ਬੰਦ ਦੀ ਕਾਲ ਦਿੱਤੀ ਗਈ ਆ, ਗੁਰੂ ਨਗਰੀ ਜਿਹੜੀ ਆ ਪੂਰਨ ਤੌਰ ਤੇ ਬੰਦ ਰਹੇਗੀ, ਦਲ ਖਾਲਸਾ ਵੱਲੋਂ ਆਖਿਆ ਗਿਆ ਸੀਗਾ। ਤਾਂ ਕੀ ਤੁਸੀਂ ਵੀ ਇਸ ਕਾਲ ਦੇ ਨਾਲ ਜੋ ਜਾ ਕੇ ਸ਼ਹਿਰ ਦੇ ਵਿੱਚ ਜਿਹੜਾ ਜਾਓਗੇ ਹਰ?
ਦੇਖੋ, ਜਾਣ ਦੀ ਲੋੜ ਨਹੀਂ, ਅੰਮ੍ਰਿਤਸਰ ਸ਼ਹਿਰ ਦੇ ਨਿਵਾਸੀ ਬਹੁਤ ਚੰਗੇ ਆ, ਸਿਆਣੇ ਆ। ਇਹ ਜਿਹੜਾ ਬੰਦ ਆ, ਇਹ ਜਿਹੜੀ ਚੀਸ ਆ, ਛੋਟੇ ਛੋਟੇ ਬੱਚੇ, ਬੀਬੀਆਂ, ਨੌਜਵਾਨਾਂ ਦੀ ਸ਼ਹਾਦਤ ਨੂੰ ਲੈ ਕੇ ਬੰਦ ਆ, ਤੇ ਮੇਰਾ ਖਿਆਲ ਆ ਕੋਈ ਇਹੋ ਜਿਹਾ ਅੰਮ੍ਰਿਤਸਰ ਵਾਸੀ ਨਹੀਂ ਹੈਗਾ ਕਿ ਜਿਹਨੂੰ ਲੋੜ ਪਵੇ ਕਹਿਣ ਦੀ। ਉਹ ਸਮਝਦੇ ਆ, ਇੱਕ ਦਿਨ ਆਪਣਾ ਕਾਰੋਬਾਰ ਬੰਦ ਕਰਕੇ ਉਹ ਆਪਣੇ ਵਿਛੜੇ ਹੋਏ ਵੀਰਾਂ ਨੂੰ, ਬੱਚਿਆਂ ਨੂੰ, ਬਜ਼ੁਰਗਾਂ ਨੂੰ, ਸੰਤਾਂ ਮਹਾਂਪੁਰਸ਼ਾਂ ਨੂੰ ਸ਼ਰਧਾਂਜਲੀ ਦਿੰਦੇ ਆ।
ਜੀ, ਤਾਂ ਇਹ ਜੀ ਬਿਲਕੁਲ ਸੀਗੇ ਸੁਖਜੀਤ ਸਿੰਘ ਖੋਸਾ ਜੀ। ਤਾਂ ਉਹਨਾਂ ਵੱਲੋਂ ਖਾਸ ਤੌਰ ਦੇ ਉੱਤੇ ਜਿਹੜੇ ਆ ਅੱਜ ਦੇ ਦਿਹਾੜੇ ਨੂੰ ਲੈ ਕੇ ਖੁੱਲ੍ਹ ਕੇ ਜਿਹੜੀ ਆ ਗੱਲਬਾਤ ਕੀਤੀ ਗਈ ਆ। ਤਾਂ ਕੁਝ ਸਮੇਂ ਦੇ ਵਿੱਚ ਹੋਰ ਵੀ ਜੇ ਜਥੇਬੰਦੀਆਂ ਦੇ ਮੁਖੀ ਆਉਣਗੇ, ਉਹਨਾਂ ਨਾਲ ਵੀ ਜਿਹੜੀ ਆ ਗੱਲਬਾਤ ਕਰਾਂਗੇ। ਤਾਂ ਬਣੇ ਰਹੋ ਜਗਬਾਣੀ Darshan TV ਦੇ ਨਾਲ। ਕੈਮਰਾਮੈਨ ਸੰਦੀਪ ਦੇ ਨਾਲ ਅਕਸ਼ੇ, Jagbani TV, ਅੰਮ੍ਰਿਤਸਰ।